ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਿਆ ਤਾਂ ਇਹ ਕੋਈ ਪਹਿਲੀ ਵਾਰ ਨਹੀਂ ਸੀ। ਇਹ ਸਾਡੇ ਗੁਰੂਆਂ ਨੇ ਕਈ ਗੇਰਾਂ ਦਿੱਲੀ ਜਿੱਤੀ ਹੈ, ਸਾਡੀ ਰਾਜਧਾਨੀ ਹੈ, ਪਰ ਇੱਥੋਂ ਦੀਆਂ ਸਰਕਾਰਾਂ ਦੇ ਹਾਜ਼ਮ ਨਹੀਂ ਹੋਇਆ। ਅਸੀਂ ਕੋਈ ਕਿਸੇ ਤਰ੍ਹਾਂ ਦੇ ਐਟਮ ਬੰਬ ਨਹੀਂ ਲੈ ਕੇ ਜਾ ਰਹੇ ਤੇ ਅਸੀਂ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕਰ ਰਹੇ ਤੇ, ਤਾਂ ਇਹਨਾਂ ਸਰਕਾਰਾਂ ਨੇ ਸਾਡੇ ਕਿੱਲ ਕੱਟ ਕੇ ਰਸਤੇ ਰੋਡ ਜਾਮ ਕਰਤੇ। ਤੇ ਨਾਲ ਜਦੋਂ ਅਸੀਂ ਉਹਨਾਂ ਰਸਤਿਆਂ ਕਨੀ ਵਧੇ ਪਬਲਿਕ, ਤਾਂ ਇਹ ਅੱਥਰੂ ਗੈਸ ਦੇ ਗੋਲੇ ਚਲਾਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ। ਇਹ ਤਿੰਨੇ ਥਾਵਾਂ ਤੇ ਹੋਇਆ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੇ ਸਾਬੋ ਕੀ ਤਲਵੰਡੀ ਤੇ ਵੀ। ਤਾਂ ਭਰਾਵੋ, ਸਾਡਾ ਜਿਹੜਾ ਸ਼ੁਭਕਰਨ ਵੀਰ ਖਨੌਰੀ ਬਾਰਡਰ ਤੇ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ, ਕੋਈ ਉਹ ਕਿਸੇ ਤਰ੍ਹਾਂ ਦਾ ਕੋਈ ਡਾਕੂ ਨਹੀਂ ਸੀ, ਕੋਈ ਅੱਤਵਾਦੀ ਨਹੀਂ ਸੀ। ਜਿਹੜੀਆਂ ਸਰਕਾਰਾਂ ਸਾਡੇ ਕਿਸਾਨਾਂ ਨੂੰ ਕਿਤੇ ਅੱਤਵਾਦੀ ਕਹਿੰਦੇ ਨੇ, ਕਿਤੇ ਵੱਖਵਾਦੀ ਕਹਿੰਦੀਆਂ ਨੇ, ਉਹ ਆਪਣੀਆਂ ਹੱਕੀ ਇੱਕੋ ਹੀ ਮਾਤਾ ਦਾ ਇਕਲੌਤਾ ਪੁੱਤ ਸਾਡਾ ਵੀਰ ਉਹ ਉੱਥੇ ਸ਼ਹੀਦ ਕੀਤਾ ਗਿਆ। ਉਸ ਕਰਕੇ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਅੱਜ ਦੀ ਜਿਹੜੀ ਸਿੱਖਿਅਤ ਮੀਟਿੰਗ ਆਪਾਂ ਨੂੰ ਸੱਦਣੀ ਪਈ ਆ। ਭਰਾਵੋ, ਆਪਾਂ ਕੋਈ ਉਹਨਾਂ ਤੋਂ ਜਿਹੜੀ ਆਪਣੀਆਂ ਤੇਈ ਫਸਲਾਂ ਦੇ ਐਮਐਸਪੀ ਮੰਗਦਾ, ਜਿਹੜਾ ਸਾਡਾ ਵੀਰ ਕਹਿ ਕੇ ਗਿਆ, ਅੱਜ ਤਾਂ ਝੋਨਾ ਬਿਲਕੁਲ ਛੱਡਣਾ ਚਾਹੁੰਦੇ ਆ। ਸਾਡੀਆਂ ਤਾਂ ਅੱਖਾਂ ਧੂਏ 'ਚ ਪੈਂਦਾ ਮੱਚਦੀਆਂ ਨੇ, ਲੱਤਾਂ ਮੱਚਦੀਆਂ ਨੇ। ਰੌਲਾ ਤਾਂ ਇਸੇ ਗੱਲ ਦਾ, ਸਾਡੇ ਆਗੂ ਤੇਈ ਫਸਲਾਂ ਤੇ ਜਿਹੜੀਆਂ ਇਹਨਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਮੰਗਾਂ ਨੇ, ਜਿਹੜੀਆਂ ਮੋਦੀ ਕਹਿੰਦਾ ਸੀ ਕਿ ਕਿਸਾਨਾਂ ਦੀਆਂ ਮੈਂ ਤੇਈ ਫਸਲਾਂ ਤੇ ਐਮਐਸਪੀ ਦੇਊ ਤੇ ਤੁਹਾਡੇ ਕਰਜ਼ੇ ਤੇ ਲਕੀਰ ਮਾਰੂ। ਇਹ ਭਰਾਵੋ, ਆਪਾਂ ਕਈ ਮੰਗਾਂ ਮੰਗੀਆਂ ਨੇ, ਉਹ ਦਸ ਮੰਗਾਂ ਨੇ, ਕੋਈ ਵੱਡੀਆਂ ਮੰਗਾਂ ਨਹੀਂ ਹੈਗੀਆਂ ਕਿ ਸਾਡੀ ਬੁਢੇਪਾ ਪੈਨਸ਼ਨ, ਜਿਹਨੇ ਅੰਨਦਾਤੇ ਨੇ ਤੁਹਾਡਾ ਢਿੱਡ ਭਰਿਆ, ਸੱਠ ਸਾਲ ਉਹਦੇ ਗੋਡੇ ਕਰਕੇ ਸਾਡੀਆਂ ਮਾਵਾਂ ਭੈਣਾਂ ਦੇ, ਮਜ਼ਦੂਰ ਵੀਰਾਂ ਦੇ, ਮਿਸਤਰੀ ਵੀਰਾਂ ਦੇ, ਜਿਹਨੇ ਤੁਹਾਡੀਆਂ ਏਡੀਆਂ ਏਡੀਆਂ ਬੇਈਮਾਨੋਂ ਬਿਲਡਿੰਗਾਂ ਪਾ ਕੇ ਦਿੱਤੀਆਂ। ਤਾਂ ਅਸੀਂ ਕੋਈ ਭੀਖ ਨਹੀਂ ਮੰਗਦੇ। ਅਸੀਂ ਕਹਿੰਦੇ ਕਿ ਉਹਨੇ ਤੁਹਾਨੂੰ ਅੰਨ ਅੰਨ ਪੈਦਾ ਕਰਕੇ ਅਨਾਜ ਦੇ ਭੰਡਾਰ ਭਰਤੇ। ਜਿਹੜੇ ਬਾਹਰਲੇ ਦੇਸ਼ ਤੋਂ ਇੰਦਰਾ ਗਾਂਧੀ ਠੂਠਾ ਚੱਕ ਕੇ ਮੰਗਣ ਜਾਂਦੀ ਸੀ, ਉਹ ਹਰੀ ਕ੍ਰਾਂਤੀ ਲਿਆ ਕੇ ਅਸੀਂ ਤੁਹਾਡੇ ਅਨਾਜ ਦੀ ਦੀ ਕਰੀ ਹੈ, ਪਰ ਅਸੀਂ ਕੋਈ ਇਹ ਨਹੀਂ ਹੈਗਾ ਕਿ ਹੁਣ ਸਾਡੇ ਸੱਠ ਸਾਲ ਦੀ ਜਿਵੇਂ ਸਾਡੇ ਮੁਲਾਜ਼ਮ ਵੀਰਾਂ ਦੀ ਤਨਖਾਹ ਹੈ, ਅਸੀਂ ਉਸ ਤਰ੍ਹਾਂ ਨਹੀਂ ਮੰਗਦੇ। ਅਸੀਂ ਆਪਣੀ ਮਦਦ ਜਿਹੜੀ ਹੈ ਸੱਠ ਸਾਲ ਦੀ ਉਮਰ ਦੇ ਵਿੱਚ ਦਸ ਹਜ਼ਾਰ ਰੁਪਇਆ ਪੈਨਸ਼ਨ ਮੰਗਦੇ ਆ ਤੇ ਸਾਡਾ ਜਿਹੜਾ ਕਰਜ਼ਾ ਹੈ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰਾਂ ਦਾ, ਇਹਦੇ ਲਕੀਰ ਮਾਰੀ ਜਾਵੇ, ਕਿਉਂਕਿ ਸਾਨੂੰ ਸਾਡੀਆਂ ਫਸਲਾਂ ਤੇ ਐਮਐਸਪੀ ਨਹੀਂ ਮਿਲੀ। ਸਾਨੂੰ ਇਹ ਲਾਗਤ ਕਰਜ਼ਿਆਂ ਨਾਲ ਜੋੜ ਕੇ ਸਾਨੂੰ ਆਪਣੀ ਫਸਲ ਦਾ ਸਹੀ ਮੁੱਲ ਨਹੀਂ ਮਿਲਿਆ। ਆ ਇਸ ਕਰਕੇ ਭਰਾਵੋ, ਲੜਾਈ ਆਪਣੇ ਆਗੂਆਂ ਦੇ ਮੂਹਰੇ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਵਾਲੀਆਂ ਲੜ ਰਹੇ ਨੇ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਾਇਆ ਸੀ। ਪਹਿਲਾਂ ਵੀ ਇਹ ਕਾਰਪੋਰੇਟ ਘਰਾਣੇ ਆਪਾਂ ਤੋਂ ਬਣਾਈ ਤੇ ਦੇ ਕੇ ਬੈਠੇ ਬਿਠਾਏ ਤੇਰੇ ਕਣਕ ਛੋਲੇ ਮੰਗਾਉਂਦੇ ਹੁੰਦੇ ਤੇ ਇਸ ਕਰਕੇ ਭਰਾਵੋ, ਹੁਣ ਜੇ ਆਪਣੀਆਂ ਜ਼ਮੀਨਾਂ ਰੱਖਣੀਆਂ ਨੇ, ਆਪਣੀ ਜਵਾਨੀ ਰੱਖਣੀ ਹੈ, ਆਪਣੀ ਹੋਂਦ ਨੂੰ ਕਾਇਮ ਰੱਖਣਾ ਹੈ, ਤਾਂ ਇਕੱਠਾ ਨਾਲ ਨਹੀਂ ਸਰਦਾ। ਜਿਵੇਂ ਅੱਜ ਸੁਨੇਹੇ ਲੱਗੇ ਤੇ ਆਹ ਸਿੱਖ।